ਮਹਾਂਪੁਰਸ਼ਾਂ ਦੇ ਬਹੁਤ ਛੋਟੀ ਉਮਰ ਦੇ ਦਾਸ ਨੇ ਬਚਨ ਪੜ੍ਹੇ। ਭਾਵੇਂ ਸਰੀਰ ਦੀ ਉਮਰ ਛੋਟੀ ਸੀ, ਉਹ ਹੱਥ ਲਿਖਤ ਬਚਨ ਜਿਹੜੇ ਹੈ ਉਹ ਬ੍ਰਹਮ ਗਿਆਨੀਆਂ ਵਾਲੇ ਹਨ। ਸਾਧ ਸੰਗਤ, ਬੇਨਤੀ ਕਰਨ ਤੋਂ ਭਾਵ ਕਿ ਰਾੜਾ ਸਾਹਿਬ ਮਹਾਂਪੁਰਸ਼ਾਂ ਤੋਂ ਕਿੰਨੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ। ਮਹਾਂਪੁਰਸ਼ਾਂ ਨੂੰ ਹੋਰ ਵੀ ਕਈ ਮਹਾਂਪੁਰਸ਼ ਮਿਲੇ ਸਨ, ਬੜੇ ਬੜੇ ਕਮਾਈ ਵਾਲੇ, ਸਭ ਦਾ ਸਤਿਕਾਰ ਕਰਦੇ, ਪਰ ਜਿਸ ਵੇਲੇ ਰਾੜਾ ਸਾਹਿਬ ਮਿਲੇ ਤਾਂ ਕਿ ਹੁਣ ਜਿਨ੍ਹਾਂ ਨੂੰ ਮਿਲਣਾ ਸੀ ਮਿਲ ਗਏ। ਆਪ ਜੀਆਂ ਨੇ ਸਰੀਰ ਛੱਡਣ ਤੋਂ ਪਹਿਲਾਂ ਜਿਹੜਾ ਸਮਾਗਮ ਸੀ, ਆਪ ਜੀ ਜਿੰਨੇ ਸੁਣ ਰਹੇ ਹੋ ਜਾਂ ਸੰਗਤ ਵਿੱਚ ਬੈਠੇ ਹੋ, ਯਾਦ ਹੋਏਗਾ। ਤੇ ਆਖਰੀ ਦਿਨ ਸਟੇਜ ਤੇ ਬਚਨ ਕੀਤਾ ਸੀ ਕਿ ਆਰ ਵਿੱਚ ਸੰਗਤ ਹੈ, ਪਾਰ ਵਿੱਚ ਮੇਰਾ ਪਿਆਰਾ ਹੈ। ਇਹ ਆਪਣੇ ਮਹਾਂਪੁਰਸ਼ਾਂ ਦਾ ਬਚਨ ਹੈ। ਆਰ ਵਿੱਚ ਸੰਗਤ ਹੈ, ਪਾਰ ਵਿੱਚ ਮੇਰਾ ਪਿਆਰਾ ਹੈ। ਜਦੋਂ ਮੇਰੇ ਪਿਆਰੇ ਦਾ ਹੁਕਮ ਆ ਗਿਆ, ਮੈਂ ਸੰਗਤ ਤੋਂ ਖਿਮਾ ਮੰਗ ਲਾਂਗਾ, ਆਪਣੇ ਪਿਆਰੇ ਦਾ ਹੁਕਮ ਨਹੀਂ ਮੋੜ ਸਕਦਾ। ਦੇਖੋ, ਇਹ ਮਹਾਂਪੁਰਸ਼ਾਂ ਦੇ ਬਚਨ ਸੀ, ਇੰਨਾ ਪਿਆਰ ਸੀ। ਆਪ ਜੀ ਦੇ Diwan Kirtan ਯੂਪੀ ਜਾਂ ਇੱਥੋਂ ਦੇ ਸ਼ਾਇਦ ਕੋਈ Diwan ਹੋਵੇ ਜਿੱਥੇ ਜਿਸ ਵਿੱਚ ਰਾੜਾ ਸਾਹਿਬ ਮਹਾਂਪੁਰਸ਼ਾਂ ਦਾ ਨਾਂ ਨਾ ਆਇਆ ਹੋਵੇ। ਜੇ ਕੋਈ ਖਾਸ ਦਿਹਾੜਾ ਹੁੰਦਾ ਉਹ ਗੱਲ ਵੱਖਰੀ ਹੈ, ਨਹੀਂ ਤੇ ਆਮ ਜ਼ਰੂਰ ਆਪ ਜੀ ਦਾ ਬਚਨ ਰਾੜਾ ਸਾਹਿਬ ਦਾ ਉਹਨਾਂ ਦੇ ਦੀਵਾਨਾਂ 'ਚ ਆਉਂਦਾ ਸੀ। ਇੱਕ ਐਸਾ ਪਿਆਰ ਸੀ। ਸੋ ਰਾੜਾ ਸਾਹਿਬ ਦੇ ਮਹਾਂਪੁਰਸ਼ਾਂ ਤੋਂ ਕਿੰਨੇ ਮਹਾਂਪੁਰਸ਼ ਉਹਨਾਂ ਨੇ ਜਿੱਥੇ ਆਪ ਜਪਿਆ, ਕਿੰਨਿਆਂ ਨੂੰ ਜਪਾਇਆ, ਜਿਨ੍ਹਾਂ ਦੇ ਅੰਦਰ ਉਹਨਾਂ ਦਾ ਪਿਆਰ ਵਸਿਆ। ਹੁਣ ਉਹਨਾਂ ਦਾ ਪਿਆਰ ਕੀ ਹੈ? ਉਹਨਾਂ ਤੇ ਨਾਮ ਨਾਲ ਜੋੜਿਆ, ਗੁਰੂ ਨਾਲ ਜੋੜਿਆ, ਬਾਣੀ ਨਾਲ ਜੋੜਿਆ। ਤੇ ਉਹਨਾਂ ਦੇ ਬਚਨ ਸੁਣ ਕੇ ਜਿਹੜੇ ਨਾਮ ਨਾਲ ਜੁੜ ਗਏ ਸੱਸ, ਉਹ ਵੀ ਉਹਨਾਂ ਦਾ ਹੀ ਇਸ ਪ੍ਰਕਾਰ ਰੂਪ ਹੋ ਗਏ। ਸਾਰਿਆਂ ਨੇ ਗੱਜ ਵੱਜ ਕੇ ਸ਼ਬਦ ਵਿੱਚ ਬੋਲਣਾ।